ਦੋਸਤੋ, ਪੰਜਾਬ ਵਿੱਚ ਖਾੜਕੂਵਾਦ ਦੇ ਦੌਰ ਵੇਲੇ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਤੋਂ ਮੈਂਬਰ ਪਾਰਲੀਮੈਂਟ ਚੁਣੇ ਗਏ ਜਥੇਦਾਰ ਜਗਦੇਵ ਸਿੰਘ ਖੁੱਡੀਆਂ, ਜਿਨ੍ਹਾਂ ਦੀ ਲਾਸ਼ ਐਮਪੀ ਬਣਨ ਤੋਂ ਮਹਿਜ ਇੱਕ ਮਹੀਨੇ ਬਾਅਦ ਹੀ ਰਾਜਸਥਾਨ ਫੀਡਰ ਨਹਿਰ ਵਿੱਚੋਂ ਮਿਲਦੀ। ਅਠਾਈ ਦਸੰਬਰ ਉੱਨੀ ਸੌ ਉਨਾਨਵੇਂ ਨੂੰ ਜਥੇਦਾਰ ਜਗਦੇਵ ਸਿੰਘ ਖੁੱਡੀਆਂ ਬੜੇ ਹੀ ਭੇਤ ਭਰੇ ਹਾਲਾਤਾਂ ਵਿੱਚ ਅਚਾਨਕ ਆਪਣੇ ਘਰ ਤੋਂ ਗਾਇਬ ਹੋ ਜਾਂਦੇ ਹਨ, ਜਦ ਕਿ ਇਸ ਤੋਂ ਇੱਕ ਦਿਨ ਪਹਿਲਾਂ ਅਜੇ ਉਹ ਦਿੱਲੀ ਪਾਰਲੀਮੈਂਟ ਹਾਊਸ ਵਿੱਚ ਹਾਜ਼ਰੀ ਲਗਾ ਕੇ ਆਏ ਹੁੰਦੇ ਤੇ ਗਾਇਬ ਹੋਣ ਵਾਲੇ ਦਿਨ ਉਹਨਾਂ ਨੇ ਪੰਜਾਬ ਭਵਨ ਚੰਡੀਗੜ੍ਹ ਪਹੁੰਚਣਾ ਹੁੰਦਾ ਹੈ, ਪਰ ਅਚਾਨਕ ਹੀ ਸਵੇਰੇ ਆਪਣੇ ਘਰ ਤੋਂ ਉਹ ਲਾਪਤਾ ਹੋ ਜਾਂਦੇ। ਪਰਿਵਾਰ ਅਤੇ ਪਿੰਡ ਵਾਲੇ ਸਾਰੇ ਕਿਤੇ ਜਥੇਦਾਰ ਖੁੱਡੀਆਂ ਦੀ ਪੁੱਛ ਪੜਤਾਲ ਕਰਦੇ ਹਨ। ਲੱਭਦਿਆਂ ਲਭਾਉਂਦਿਆਂ ਉਹਨਾਂ ਦੀ ਪੱਗ, ਜੁੱਤੀ ਅਤੇ ਲੋਈ ਪਿੰਡ ਤੋਂ ਦੂਰ ਰਾਜਸਥਾਨ ਫੀਡਰ ਨਹਿਰ ਦੇ ਕੰਢੇ ਤੇ ਪਈ ਮਿਲਦੀ ਹੈ, ਜਿਸ ਤੋਂ ਸਭ ਨੂੰ ਇਹ ਸ਼ੱਕ ਹੁੰਦਾ ਹੈ ਕਿ ਸ਼ਾਇਦ ਉਹਨਾਂ ਨੇ ਨਹਿਰ ਵਿੱਚ ਛਾਲ ਮਾਰ ਦਿੱਤੀ। ਇੰਨੇ ਨੂੰ ਪੁਲਿਸ ਵੀ ਪੰਜਾਬ ਦਾ ਇੱਕ ਮੌਜੂਦਾ ਐਮਪੀ ਗੁੰਮ ਹੋਣ ਕਾਰਨ ਮੌਕੇ ਤੇ ਪਹੁੰਚਦੀ। ਜਥੇਦਾਰ ਖੁੱਡੀਆਂ ਨੂੰ ਲੱਭਣ ਵਾਸਤੇ ਪੂਰੇ ਪਿੰਡ ਦੇ ਲੋਕ ਨਹਿਰ ਵਿੱਚ ਇੱਕ ਦੂਜੇ ਦਾ ਹੱਥ ਫੜ ਕੇ ਕਈ ਕਿਲੋਮੀਟਰਾਂ ਤੱਕ ਨਹਿਰ ਵਿੱਚ ਪੈਦਲ ਚੱਲਦੇ ਹਨ, ਜਦਕਿ ਪਾਣੀ ਵੀ ਕੋਈ ਨਹਿਰ ਵਿੱਚ ਜ਼ਿਆਦਾ ਨਹੀਂ ਸੀ, ਪਰ ਜਗਦੇਵ ਸਿੰਘ ਖੁੱਡੀਆਂ ਦਾ ਕੋਈ ਅਤਾ ਪਤਾ ਨਹੀਂ ਲੱਗਦਾ। ਪਰਿਵਾਰ ਥੱਕ ਹਾਰ ਕੇ ਘਰ ਵਿੱਚ ਮਾਤਮ ਮਨਾਉਣ ਬੈਠਦਾ ਏ, ਪਰ ਇਸ ਤੋਂ ਚਾਰ ਦਿਨਾਂ ਬਾਅਦ ਅਚਾਨਕ ਜਥੇਦਾਰ ਜਗਦੇਵ ਸਿੰਘ ਖੁੱਡੀਆਂ ਦੀ ਲਾਸ਼ ਠੀਕ ਉਸੇ ਜਗ੍ਹਾ ਤੇ ਹੀ ਮਿਲਦੀ ਹੈ ਜਿੱਥੇ ਉਹਨਾਂ ਦੀ ਪੱਗ, ਜੁੱਤੀ ਤੇ ਲੋਈ ਪਈਆਂ ਹੋਈਆਂ ਸਨ। ਉਸ ਵਕਤ ਪੰਜਾਬ ਦਾ ਡੀਜੀਪੀ ਕੇਪੀਐਸ ਗਿੱਲ ਹੁੰਦਾ, ਜੋ ਲਾਸ਼ ਦਾ ਪੋਸਟਮਾਰਟਮ ਕਰਵਾਉਣ ਲਈ ਖੁਦ ਘਟਨਾ ਵਾਲੀ ਥਾਂ ਤੇ ਪਹੁੰਚਦਾ, ਕਿਉਂਕਿ ਇੱਕ ਮੌਜੂਦਾ ਮੈਂਬਰ ਪਾਰਲੀਮੈਂਟ ਦੀ ਇੰਨੇ ਭੇਤ ਭਰੇ ਹਾਲਾਤਾਂ ਵਿੱਚ ਮੌਤ ਹੋਈ ਹੁੰਦੀ ਹੈ। ਜਥੇਦਾਰ ਖੁੱਡੀਆਂ ਦੀ ਪੋਸਟਮਾਰਟਮ ਰਿਪੋਰਟ ਵਿੱਚ ਡਾਕਟਰ ਦਾਅਵਾ ਕਰਦੇ ਹਨ ਕਿ ਉਹਨਾਂ ਦੀ ਮੌਤ ਪਾਣੀ ਵਿੱਚ ਡੁੱਬਣ ਕਾਰਨ ਹੋਈ, ਪਰ ਜੋ ਉੱਥੇ ਹਾਲਾਤ ਸਨ, ਜਿਵੇਂ ਪਹਿਲੇ ਦਿਨ ਲਾਸ਼ ਲੱਭੀ ਨਹੀਂ ਤੇ ਚੌਥੇ ਦਿਨ ਠੀਕ ਉਸੇ ਜਗ੍ਹਾ ਤੇ ਮਿਲੀ, ਤੇ ਜਥੇਦਾਰ ਦੀ ਖੁਦਕੁਸ਼ੀ ਕਰਨ ਵਾਲੀ ਗੱਲ ਕਿਸੇ ਨੂੰ ਹਜ਼ਮ ਨਹੀਂ ਸੀ ਹੋ ਰਹੀ। ਪਰਿਵਾਰ ਅਤੇ ਉਹਨਾਂ ਦੀ ਪੂਰੀ ਪਾਰਟੀ ਸਿਮਰਨਜੀਤ ਸਿੰਘ ਮਾਨ ਦੀ ਅਗਵਾਈ ਵਿੱਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਇਹ ਇਲਜ਼ਾਮ ਲਗਾਏ ਜਾਂਦੇ ਹਨ ਕਿ ਉਹਨਾਂ ਦਾ ਸਿਆਸੀ ਕਤਲ ਕੀਤਾ ਗਿਆ ਹੈ। ਪੁਲਿਸ ਵੱਲੋਂ ਸ਼ੁਰੂਆਤ ਵੇਲੇ ਤਾਂ ਕਿਹਾ ਜਾਂਦਾ ਹੈ ਕਿ ਜਥੇਦਾਰ ਖੁੱਡੀਆਂ ਨੂੰ ਖਾੜਕੂਆਂ ਵੱਲੋਂ ਕਤਲ ਕਰਕੇ ਲਾਸ਼ ਨੂੰ ਨਹਿਰ ਵਿੱਚ ਸੁੱਟਿਆ ਗਿਆ। ਅਖਬਾਰਾਂ ਵਿੱਚ ਵੀ ਇਹੀ ਖਬਰਾਂ ਲੱਗਦੀਆਂ ਕਿ ਜਥੇਦਾਰ ਖੁੱਡੀਆਂ ਦਾ ਕਤਲ ਖਾੜਕੂਆਂ ਨੇ ਕੀਤਾ, ਪਰ ਥੋੜ੍ਹੇ ਚਿਰ ਬਾਅਦ ਹੀ ਪੁਲਿਸ ਵੱਲੋਂ ਇਹ ਕਿਹਾ ਜਾਂਦਾ ਹੈ ਕਿ ਜਥੇਦਾਰ ਜਗਦੇਵ ਸਿੰਘ ਖੁੱਡੀਆਂ ਨੇ ਖੁਦਕੁਸ਼ੀ ਕੀਤੀ ਹੈ। ਦੂਜੇ ਪਾਸੇ ਇੱਕ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਦੀ ਮੌਤ ਹੋਈ ਸੀ, ਜਿਸ ਕਾਰਨ ਲੋਕਾਂ ਵੱਲੋਂ ਸਵਾਲ ਉਠਾਉਣੇ ਤਾਂ ਲਾਜ਼ਮੀ ਹੀ ਸਨ। ਅਖੀਰ ਸਰਕਾਰ ਮੌਤ ਦੇ ਕਾਰਨਾਂ ਦੀ ਜਾਂਚ ਲਈ ਇੱਕ ਕਮਿਸ਼ਨ ਬਿਠਾਉਂਦੀ, ਪਰ ਜਦੋਂ ਰਿਪੋਰਟ ਸਾਹਮਣੇ ਆਈ ਤਾਂ ਲੋਕ ਹੈਰਾਨ ਰਹਿ ਜਾਂਦੇ ਹਨ।
ਕਮਿਸ਼ਨ ਵੱਲੋਂ ਆਪਣੀ ਰਿਪੋਰਟ ਵਿੱਚ ਕਿਹਾ ਜਾਂਦਾ ਕਿ ਜਥੇਦਾਰ ਜਗਦੇਵ ਸਿੰਘ ਖੁੱਡੀਆਂ ਦੀ ਮੌਤ ਖੁਦਕੁਸ਼ੀ ਨਹੀਂ, ਬਲਕਿ ਇੱਕ ਸੋਚਿਆ ਸਮਝਿਆ ਕਤਲ ਹੈ। ਪਰ ਕੌਣ ਸੀ ਕਾਤਲ? ਉਸ ਦੀ ਜਥੇਦਾਰ ਜਗਦੇਵ ਸਿੰਘ ਖੁੱਡੀਆਂ ਦੇ ਨਾਲ ਕੀ ਦੁਸ਼ਮਣੀ ਸੀ? ਉਹਨਾਂ ਦੇ ਕਤਲ ਨੂੰ ਅੰਜਾਮ ਕਿਵੇਂ ਦਿੱਤਾ ਗਿਆ? ਇਹ ਸਾਰੇ ਸਵਾਲ ਇੱਕ ਬਹੁਤ ਵੱਡੀ ਪਹੇਲੀ ਬਣ ਗਏ। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਜਥੇਦਾਰ ਜਗਦੇਵ ਸਿੰਘ ਖੁੱਡੀਆਂ ਦੇ ਕਤਲ ਮਾਮਲੇ ਦੀ ਪੂਰੀ ਕਹਾਣੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਪਰ ਉਸ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਪੰਜਾਬ ਵਿੱਚ ਖਾੜਕੂਵਾਦ ਦਾ ਦੌਰ ਚੱਲ ਰਿਹਾ ਹੁੰਦਾ ਤੇ ਸਾਲ ਉੱਨੀ ਸੌ ਉਨਾਨਵੇਂ ਦੇ ਵਿੱਚ ਲੋਕ ਸਭਾ ਦੀਆਂ ਚੋਣਾਂ ਆਉਂਦੀਆਂ ਹਨ। ਉਸ ਵਕਤ ਵੀ ਪੰਜਾਬ ਦੇ ਕੁੱਲ ਤੇਰਾਂ ਲੋਕ ਸਭਾ ਹਲਕੇ ਹੁੰਦੇ ਸਨ। ਉੱਨੀ ਸੌ ਉਨਾਨਵੇਂ ਦੀਆਂ ਇਹਨਾਂ ਚੋਣਾਂ ਵਿੱਚ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਬਹੁਤ ਭਾਰੀ ਬਹੁਮਤ ਨਾਲ ਜਿੱਤ ਕੇ ਪੰਜਾਬ ਦੀ ਸਭ ਤੋਂ ਵੱਡੀ ਪਾਰਟੀ ਬਣ ਗਈ ਸੀ। ਤੇਰਾਂ ਸੀਟਾਂ ਵਿੱਚੋਂ ਨੌ ਸੀਟਾਂ ਉੱਤੇ ਇਕੱਲੇ ਅਕਾਲੀ ਦਲ ਅੰਮ੍ਰਿਤਸਰ ਪਾਰਟੀ ਦੇ ਮੈਂਬਰ ਚੋਣਾਂ ਜਿੱਤੇ ਸਨ। ਇਹਨਾਂ ਨੌ ਪਾਰਲੀਮੈਂਟ ਮੈਂਬਰਾਂ ਵਿੱਚੋਂ ਹੀ ਇੱਕ ਸਨ ਜਥੇਦਾਰ ਜਗਦੇਵ ਸਿੰਘ ਖੁੱਡੀਆਂ ਵਾਲੇ, ਜੋ ਕਦੇ ਅਕਾਲੀ ਸਿਆਸਤ ਵਿੱਚ ਪੂਰੇ ਸਰਗਰਮ ਹੁੰਦੇ ਸਨ। ਜੇਕਰ ਥੋੜ੍ਹਾ ਜਥੇਦਾਰ ਜਗਦੇਵ ਸਿੰਘ ਖੁੱਡੀਆਂ ਦੇ ਪਿਛੋਕੜ ਤੇ ਝਾਤ ਮਾਰੀਏ ਤਾਂ ਕਿਹਾ ਜਾਂਦਾ ਹੈ ਕਿ ਸੰਤ ਭਿੰਡਰਾਂ ਵਾਲੇ ਅਤੇ ਸੰਤ ਹਰਚੰਦ ਸਿੰਘ ਲੌਂਗੋਵਾਲ ਨਾਲ ਜਗਦੇਵ ਸਿੰਘ ਹੋਣਾਂ ਦੇ ਬੜੇ ਗੂੜ੍ਹੇ ਸੰਬੰਧ ਸਨ। ਆਪਰੇਸ਼ਨ ਬਲੂ ਸਟਾਰ ਦੌਰਾਨ ਸੰਤਾਂ ਦੀ ਸ਼ਹੀਦੀ ਤੋਂ ਬਾਅਦ ਜਥੇਦਾਰ ਜਗਦੇਵ ਸਿੰਘ ਖੁੱਡੀਆਂ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਵਿੱਚ ਸ਼ਾਮਲ ਹੋ ਜਾਂਦੇ। ਇਸ ਤੋਂ ਪਹਿਲਾਂ ਉੱਨੀ ਸੌ ਸਤੱਤਰ ਦੀ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਵੇਲੇ ਮਹਿਜ ਸੈਂਤੀ ਸਾਲ ਦੀ ਉਮਰ ਵਿੱਚ ਜਥੇਦਾਰ ਖੁੱਡੀਆਂ ਪੰਜਾਬ ਮੰਡੀ ਬੋਰਡ ਦੇ ਚੇਅਰਮੈਨ ਵੀ ਬਣਦੇ ਹਨ। ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦਾ ਨਿੱਜੀ ਹਲਕਾ ਅਕਾਲੀ ਦਲ ਦਾ ਗੜ੍ਹ ਲੰਬੀ ਹਲਕੇ ਵਿੱਚੋਂ ਹੀ ਜਥੇਦਾਰ ਖੁੱਡੀਆਂ ਆਉਂਦੇ ਹੁੰਦੇ ਸਨ। ਇਕੱਲੇ ਇਹੀ ਨਹੀਂ, ਅਕਾਲੀ ਦਲ ਦੇ ਹੋਰ ਵੀ ਕਈ ਵੱਡੇ ਲੀਡਰ ਲੰਬੀ ਹਲਕੇ ਤੋਂ ਹੀ ਉੱਭਰ ਕੇ ਸਾਹਮਣੇ ਆ ਰਹੇ ਹੁੰਦੇ। ਜਥੇਦਾਰ ਜਗਦੇਵ ਸਿੰਘ ਖੁੱਡੀਆਂ ਨੂੰ ਇੱਕ ਪੜ੍ਹਿਆ ਲਿਖਿਆ ਤੇ ਇੱਕ ਮਾਡਰਨ ਲੀਡਰ ਸਮਝਿਆ ਜਾਂਦਾ ਸੀ। ਇੱਥੋਂ ਤੱਕ ਕਿ ਕਈ ਮੌਕਿਆਂ ਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਅਤੇ ਸੰਤ ਲੌਂਗੋਵਾਲ ਵਰਗੀਆਂ ਪੰਜਾਬ ਦੀਆਂ ਵੱਡੀਆਂ ਸ਼ਖਸੀਅਤਾਂ ਵੀ ਜਥੇਦਾਰ ਜਗਦੇਵ ਸਿੰਘ ਖੁੱਡੀਆਂ ਤੋਂ ਸਲਾਹ ਮਸ਼ਵਰੇ ਲੈਂਦੀਆਂ ਹੁੰਦੀਆਂ ਸਨ। ਪਰ ਇਸ ਪੰਜਾਬ ਦੇ ਉੱਭਰ ਰਹੇ ਨੇਤਾ ਨੂੰ ਆਖਿਰਕਾਰ ਕਾਮਯਾਬ ਹੋਣ ਤੋਂ ਪਹਿਲਾਂ ਹੀ ਮਾਰ ਮੁਕਾ ਦਿੱਤਾ ਗਿਆ। ਸਾਲ ਉੱਨੀ ਸੌ ਚੁਰਾਸੀ ਦੇ ਆਪਰੇਸ਼ਨ ਬਲੂ ਸਟਾਰ ਵੇਲੇ ਅਕਾਲੀ ਦਲ ਬਾਦਲ ਨੂੰ ਛੱਡ ਕੇ ਜਗਦੇਵ ਸਿੰਘ ਖੁੱਡੀਆਂ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਵਿੱਚ ਸ਼ਾਮਲ ਹੋਏ ਤੇ ਸਾਲ ਉੱਨੀ ਸੌ ਉਨਾਨਵੇਂ ਦੇ ਵਿੱਚ ਉਹ ਫਰੀਦਕੋਟ ਲੋਕ ਸਭਾ ਹਲਕੇ ਤੋਂ ਮੈਂਬਰ ਪਾਰਲੀਮੈਂਟ ਚੁਣੇ ਜਾਂਦੇ। ਦੂਜੇ ਪਾਸੇ ਇਹਨਾਂ ਲੋਕ ਸਭਾ ਚੋਣਾਂ ਤੋਂ ਪਹਿਲਾਂ ਹੀ ਪੰਜਾਬ ਵਿੱਚ ਉੱਨੀ ਸੌ ਛਿਆਸੀ ਸਤਾਸੀ ਦੇ ਵੇਲੇ ਸਰਕਾਰ ਦੀ ਨੀਤੀ ਬੜਾ ਦਮਨਕਾਰੀ ਰੁਖ ਅਖਤਿਆਰ ਕਰਦੀ ਹੈ। ਖਾੜਕੂਵਾਦ ਅੱਤਵਾਦ ਦੇ ਨਾਮ ਹੇਠ ਪੰਜਾਬ ਦੀ ਨੌਜਵਾਨੀ ਨੂੰ ਝੂਠੇ ਪੁਲਿਸ ਮੁਕਾਬਲੇ ਬਣਾ ਕੇ ਖਤਮ ਕੀਤਾ ਜਾਣ ਲੱਗਾ ਸੀ। ਇੱਥੋਂ ਤੱਕ ਕਿ ਉਹਨਾਂ ਦੀਆਂ ਲਾਸ਼ਾਂ ਵੀ ਨਹੀਂ ਸੀ ਲੱਭਦੀਆਂ, ਉਹ ਵੀ ਲਾਪਤਾ ਕਰ ਦਿੱਤੀਆਂ ਜਾਂਦੀਆਂ ਸਨ।
ਇਹੋ ਜਿਹਾ ਕਾਲਾ ਦੌਰ ਉਸ ਵਕਤ ਪੰਜਾਬ ਵਿੱਚ ਚੱਲਦਾ, ਜੋ ਉੱਨੀ ਸੌ ਬਾਨਵੇਂ ਤੋਂ ਪਚਾਨਵੇਂ ਤੱਕ ਆਉਂਦੇ ਆਉਂਦੇ ਹੋਰ ਵੀ ਖਤਰਨਾਕ ਰੂਪ ਧਾਰਨ ਕਰ ਲੈਂਦਾ ਹੈ। ਝੂਠੇ ਪੁਲਿਸ ਮੁਕਾਬਲਿਆਂ ਦੇ ਵਿਰੁੱਧ ਆਵਾਜ਼ ਚੁੱਕਣ ਵਾਲਿਆਂ ਵਿੱਚੋਂ ਜਥੇਦਾਰ ਜਗਦੇਵ ਸਿੰਘ ਖੁੱਡੀਆਂ ਵੀ ਇੱਕ ਸਨ। ਛੋਟੀ ਉਮਰ ਦੇ ਨੌਜਵਾਨਾਂ ਦੇ ਝੂਠੇ ਮੁਕਾਬਲਿਆਂ ਦੇ ਵਿਰੋਧ ਵਿੱਚ ਇੱਕ ਵਾਰ ਜਥੇਦਾਰ ਖੁੱਡੀਆਂ ਭੁੱਖ ਹੜਤਾਲ ਕਰਨ ਦਾ ਐਲਾਨ ਵੀ ਕਰਦੇ ਹਨ। ਉਸ ਵਕਤ ਉਹ ਸ਼੍ਰੋਮਣੀ ਅਕਾਲੀ ਦਲ ਦੇ ਸਰਗਰਮ ਨੇਤਾ ਹੁੰਦੇ ਹਨ, ਪਰ ਭੁੱਖ ਹੜਤਾਲ ਦੇ ਇਸ ਐਲਾਨ ਨੂੰ ਅਕਾਲੀ ਦਲ ਦੇ ਦੂਜੇ ਨੇਤਾਵਾਂ ਵੱਲੋਂ ਦਰਕਿਨਾਰ ਕਰ ਦਿੱਤਾ ਜਾਂਦਾ ਹੈ। ਉੱਨੀ ਸੌ ਉਨਾਨਵੇਂ ਦੀਆਂ ਲੋਕ ਸਭਾ ਚੋਣਾਂ ਵਿੱਚ ਹੀ ਉਦੋਂ ਬੀਬੀ ਬਿਮਲ ਕੌਰ ਖਾਲਸਾ, ਬੀਬੀ ਰਜਿੰਦਰ ਕੌਰ ਬੁਲਾਰਾ ਵਰਗੀਆਂ ਸਿੱਖ ਬੀਬੀਆਂ ਵੀ ਜਿੱਤ ਕੇ ਮੈਂਬਰ ਪਾਰਲੀਮੈਂਟ ਬਣਦੀਆਂ। ਕਿਹਾ ਜਾਂਦਾ ਹੈ ਕਿ ਇਹਨਾਂ ਚੋਣਾਂ ਵਿੱਚ ਜਥੇਦਾਰ ਖੁੱਡੀਆਂ ਨੂੰ ਐਮਪੀ ਦੀ ਟਿਕਟ ਸੰਤ ਭਿੰਡਰਾਂ ਵਾਲਿਆਂ ਦੇ ਪਿਤਾ ਬਾਪੂ ਜੋਗਿੰਦਰ ਸਿੰਘ ਵੱਲੋਂ ਸਿਮਰਨਜੀਤ ਸਿੰਘ ਮਾਨ ਤੇ ਜ਼ੋਰ ਪਾ ਕੇ ਦਵਾਈ ਗਈ ਸੀ, ਕਿਉਂਕਿ ਜਥੇਦਾਰ ਖੁੱਡੀਆਂ ਉਦੋਂ ਐਮਪੀ ਬਣਨ ਲਈ ਤਿਆਰ ਨਹੀਂ ਸਨ। ਪਰ ਉਹ ਚੋਣਾਂ ਵਿੱਚ ਫਰੀਦਕੋਟ ਹਲਕੇ ਦੇ ਵੱਡੇ ਵੱਡੇ ਸਿਆਸੀ ਦਿੱਗਜਾਂ ਨੂੰ ਹਰਾ ਕੇ ਭਾਰੀ ਬਹੁਮਤ ਦੇ ਨਾਲ ਲੋਕਾਂ ਵੱਲੋਂ ਮੈਂਬਰ ਪਾਰਲੀਮੈਂਟ ਬਣਾਏ ਜਾਂਦੇ। ਕਿਹਾ ਜਾਂਦਾ ਹੈ ਕਿ ਐਮਪੀ ਬਣ ਕੇ ਜਥੇਦਾਰ ਜਗਦੇਵ ਸਿੰਘ ਖੁੱਡੀਆਂ ਭਾਈ ਜਸਵੰਤ ਸਿੰਘ ਖਾਲੜਾ ਦੀਆਂ ਲੀਹਾਂ ਤੇ ਤੁਰਨਾ ਸ਼ੁਰੂ ਕਰਦੇ। ਉਦੋਂ ਆਮ ਲੋਕਾਂ ਨੂੰ ਆਸ ਸੀ ਕਿ ਸ਼ਾਇਦ ਜਥੇਦਾਰ ਜਗਦੇਵ ਸਿੰਘ ਖੁੱਡੀਆਂ ਵਰਗਾ ਲੀਡਰ ਲੋਕ ਸਭਾ ਵਿੱਚ ਜਾ ਕੇ ਪੰਜਾਬ ਦੇ ਇਸ ਕਾਲੇ ਦੌਰ ਦੇ ਵਿਰੁੱਧ ਆਵਾਜ਼ ਜ਼ਰੂਰ ਉਠਾਏਗਾ, ਪਰ ਬਦਕਿਸਮਤੀ ਐਮਪੀ ਬਣਨ ਤੋਂ ਮਹਿਜ ਸਵਾ ਮਹੀਨੇ ਬਾਅਦ ਇੱਕ ਰਾਤ ਉਹ ਆਪਣੇ ਘਰੋਂ ਬੜੇ ਭੇਤ ਭਰੇ ਹਾਲਾਤਾਂ ਦੇ ਵਿੱਚ ਗਾਇਬ ਹੋ ਗਏ ਤੇ ਅਗਲੇ ਦਿਨ ਉਹਨਾਂ ਦੀ ਜੁੱਤੀ, ਪੱਗ ਅਤੇ ਲੋਈ ਰਾਜਸਥਾਨ ਫੀਡਰ ਨਹਿਰ ਦੇ ਕੰਢੇ ਤੇ ਪਈ ਮਿਲਦੀ ਹੈ। ਦੇਖਣ ਨੂੰ ਪਹਿਲਾਂ ਲੱਗ ਰਿਹਾ ਸੀ ਕਿ ਸ਼ਾਇਦ ਉਹ ਨਹਿਰ ਵਿੱਚ ਛਾਲ ਮਾਰ ਗਏ ਹਨ। ਉਹਨਾਂ ਦੇ ਪਿੰਡ ਦੇ ਲੋਕ ਸਿਰਫ ਉੱਥੇ ਹੀ ਨਹੀਂ, ਬਲਕਿ ਨਹਿਰ ਵਿੱਚ ਕਈ ਕਿਲੋਮੀਟਰਾਂ ਤੱਕ ਚੱਪੇ-ਚੱਪੇ ਤੇ ਉਹਨਾਂ ਦੀ ਭਾਲ ਕਰਦੇ, ਪਰ ਕਿਤੋਂ ਵੀ ਜਥੇਦਾਰ ਖੁੱਡੀਆਂ ਦਾ ਸਰੀਰ ਨਹੀਂ ਲੱਭਦਾ। ਫਿਰ ਅਚਾਨਕ ਬੜੇ ਹੀ ਨਾਟਕੀ ਢੰਗ ਦੇ ਨਾਲ ਕਰੀਬ ਚਾਰ ਦਿਨਾਂ ਬਾਅਦ ਉਹਨਾਂ ਦੀ ਲਾਸ਼ ਉਸੇ ਜਗ੍ਹਾ ਤੋਂ ਹੀ ਮਿਲਦੀ ਹੈ ਜਿੱਥੇ ਉਹਨਾਂ ਦੇ ਕੱਪੜੇ ਪਏ ਹੋਏ ਸਨ। ਲਾਸ਼ ਮਿਲਣ ਤੇ ਕੇਪੀਐਸ ਗਿੱਲ ਵੀ ਮੌਕੇ ਤੇ ਪਹੁੰਚਦਾ ਹੈ। ਉਹ ਆਪਣੀ ਹਾਜ਼ਰੀ ਵਿੱਚ ਪੋਸਟਮਾਰਟਮ ਕਰਵਾਉਂਦਾ। ਪਰਿਵਾਰ ਨੇ ਇਲਜ਼ਾਮ ਲਗਾਏ ਕਿ ਉਹਨਾਂ ਦਾ ਕਤਲ ਕਰਕੇ ਲਾਸ਼ ਫੇਰ ਲਿਆ ਕੇ ਇੱਥੇ ਸੁੱਟੀ ਗਈ ਹੈ। ਉਹਨਾਂ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਇਸ ਨੂੰ ਸਿਆਸੀ ਕਤਲ ਕਰਾਰ ਦਿੱਤਾ ਗਿਆ। ਪਹਿਲਾਂ ਪਹਿਲਾਂ ਪੁਲਿਸ ਵੱਲੋਂ ਆਪਣੀ ਮੁੱਢਲੀ ਜਾਂਚ ਵਿੱਚ ਇਹ ਕਿਹਾ ਗਿਆ ਕਿ ਇਹ ਕਤਲ ਖਾੜਕੂਆਂ ਵੱਲੋਂ ਕੀਤਾ ਗਿਆ ਹੈ, ਕਿਉਂਕਿ ਕੁਝ ਖਾੜਕੂ ਜਥੇਬੰਦੀਆਂ ਉਸ ਵਕਤ ਪੰਜਾਬ ਵਿੱਚ ਹੁੰਦੀਆਂ ਚੋਣਾਂ ਦਾ ਵਿਰੋਧ ਕਰ ਰਹੀਆਂ ਸਨ। ਪਰ ਫਿਰ ਅਖੀਰ ਤੇ ਇਹ ਕਹਿ ਦਿੱਤਾ ਗਿਆ ਕਿ ਜਥੇਦਾਰ ਖੁੱਡੀਆਂ ਦੀ ਦਿਮਾਗੀ ਹਾਲਤ ਠੀਕ ਨਹੀਂ ਸੀ, ਜਿਸ ਕਾਰਨ ਉਹ ਅਚਾਨਕ ਰਾਤ ਨੂੰ ਆਪਣੇ ਘਰੋਂ ਨਿਕਲੇ ਤੇ ਨਹਿਰ ਵਿੱਚ ਛਾਲ ਮਾਰ ਕੇ ਖੁਦਕੁਸ਼ੀ ਕਰ ਗਏ। ਜਥੇਦਾਰ ਜਗਦੇਵ ਸਿੰਘ ਖੁੱਡੀਆਂ ਦੇ ਸੰਸਕਾਰ ਮੌਕੇ ਭਾਰਤ ਦੇ ਗ੍ਰਹਿ ਮੰਤਰੀ ਮੁਫਤੀ ਮੁਹੰਮਦ ਸੈਯਦ ਵੀ ਸ਼ਾਮਲ ਹੋਏ ਸਨ। ਉਹਨਾਂ ਵੱਲੋਂ ਵੀ ਜਾਂਚ ਦਾ ਭਰੋਸਾ ਦਿੱਤਾ ਗਿਆ ਸੀ। ਕਿਹਾ ਜਾਂਦਾ ਹੈ ਕਿ ਕੇਪੀਐਸ ਗਿੱਲ ਵੀ ਸੰਸਕਾਰ ਉੱਤੇ ਜਾਂਦਾ, ਪਰ ਉੱਥੇ ਲੋਕ ਉਸ ਨੂੰ ਵੇਖ ਕੇ ਇੰਨੇ ਭੜਕ ਉੱਠਦੇ ਕਿ ਬੜੀ ਮੁਸ਼ਕਲ ਦੇ ਨਾਲ ਬਚ ਕੇ ਕੇਪੀਐਸ ਗਿੱਲ ਨੂੰ ਉੱਥੋਂ ਨਿਕਲਣਾ ਪਿਆ ਸੀ।
ਜਥੇਦਾਰ ਖੁੱਡੀਆਂ ਦੀ ਮੌਤ ਦੀ ਜਾਂਚ ਵਾਸਤੇ ਕੇਂਦਰ ਸਰਕਾਰ ਵੱਲੋਂ ਇੱਕ ਕਮਿਸ਼ਨ ਦਾ ਗਠਨ ਕੀਤਾ ਜਾਂਦਾ ਹੈ। ਕਮਿਸ਼ਨ ਆਪਣੀ ਜਾਂਚ ਵਿੱਚ ਇਹ ਦਾਅਵਾ ਕਰਦਾ ਕਿ ਉਹਨਾਂ ਦੀ ਮੌਤ ਖੁਦਕੁਸ਼ੀ ਨਹੀਂ ਬਲਕਿ ਇੱਕ ਕਤਲ ਹੈ। ਦੂਜੇ ਪਾਸੇ ਜਥੇਦਾਰ ਜਗਦੇਵ ਸਿੰਘ ਖੁੱਡੀਆਂ ਦੀ ਖੁਦਕੁਸ਼ੀ ਵਾਲੀ ਕਹਾਣੀ ਤੇ ਵੀ ਕਈ ਸੰਸੇ ਖੜ੍ਹੇ ਹੋਏ, ਜਿਵੇਂ ਕਿ ਉਹ ਅਜੇ ਇੱਕ ਦਿਨ ਪਹਿਲਾਂ ਤਾਂ ਲੋਕ ਸਭਾ ਵਿੱਚ ਹਾਜ਼ਰੀ ਲਗਾ ਕੇ ਆਏ ਸਨ, ਫਿਰ ਇੱਕੋ ਰਾਤ ਵਿੱਚ ਉਹਨਾਂ ਦਾ ਦਿਮਾਗੀ ਸੰਤੁਲਨ ਕਿਵੇਂ ਹਿੱਲ ਗਿਆ? ਦੂਜਾ, ਉਹਨਾਂ ਦੀ ਲਾਸ਼ ਪਹਿਲੇ ਦਿਨ ਕਿਉਂ ਨਹੀਂ ਮਿਲੀ ਜਦੋਂ ਚੱਪਾ ਚੱਪਾ ਨਹਿਰ ਛਾਣ ਮਾਰੀ ਸੀ, ਪਰ ਫਿਰ ਅਚਾਨਕ ਚੌਥੇ ਦਿਨ ਬਾਅਦ ਠੀਕ ਉਸੇ ਜਗ੍ਹਾ ਤੇ ਕਿਵੇਂ ਪਈ ਮਿਲਦੀ ਹੈ, ਜਿਵੇਂ ਲਾਸ਼ ਨੂੰ ਬਾਅਦ ਵਿੱਚ ਲਿਆ ਕੇ ਉੱਥੇ ਸੁੱਟਿਆ ਗਿਆ ਹੋਵੇ। ਸੰਸਕਾਰ ਕਰਨ ਵੇਲੇ ਇਹ ਵੀ ਗੱਲ ਕਹੀ ਗਈ ਕਿ ਉਹਨਾਂ ਦੇ ਪੇਟ ਤੇ ਕਈ ਸੱਟਾਂ ਦੇ ਨਿਸ਼ਾਨ ਸਨ, ਜਿਸ ਤੋਂ ਲੱਗ ਰਿਹਾ ਸੀ ਕਿ ਸ਼ਾਇਦ ਉਹਨਾਂ ਨੂੰ ਕਤਲ ਕਰਕੇ ਫੇਰ ਨਹਿਰ ਵਿੱਚ ਸੁੱਟਿਆ ਗਿਆ ਸੀ ਤਾਂ ਜੋ ਖੁਦਕੁਸ਼ੀ ਦਾ ਰੂਪ ਦਿੱਤਾ ਜਾ ਸਕੇ। ਜਥੇਦਾਰ ਜਗਦੇਵ ਸਿੰਘ ਖੁੱਡੀਆਂ ਤੋਂ ਇਹ ਆਸ ਸੀ ਕਿ ਉਹ ਲੋਕ ਸਭਾ ਵਿੱਚ ਪੰਜਾਬ ਵਿੱਚ ਹੋ ਰਹੇ ਮਨੁੱਖੀ ਅਧਿਕਾਰਾਂ ਦੇ ਘਾਣ ਬਾਰੇ ਆਵਾਜ਼ ਜ਼ਰੂਰ ਬੁਲੰਦ ਕਰਨਗੇ, ਪਰ ਅਫਸੋਸ ਇਹ ਆਵਾਜ਼ ਚੱਕਣ ਤੋਂ ਪਹਿਲਾਂ ਹੀ ਦਬਾ ਦਿੱਤੀ ਗਈ। ਉਦੋਂ ਤਾਂ ਉਹਨਾਂ ਦੀ ਮੌਤ ਬਾਰੇ ਬਹੁਤ ਸਾਰੇ ਵਾਅਦੇ ਅਤੇ ਬਹੁਤ ਸਾਰੇ ਦਾਅਵੇ ਕੀਤੇ ਗਏ ਸਨ, ਪਰ ਫਿਰ ਹੌਲੀ-ਹੌਲੀ ਜਥੇਦਾਰ ਜਗਦੇਵ ਸਿੰਘ ਖੁੱਡੀਆਂ ਦੇ ਮੌਤ ਦੀ ਜਾਂਚ ਠੰਡੇ ਬਸਤੇ ਵਿੱਚ ਹੀ ਚਲੀ ਗਈ। ਇਸ ਘਟਨਾ ਤੋਂ ਬਾਅਦ ਪੰਜਾਬ ਦੇ ਵਿੱਚ ਉਹ ਸਰਕਾਰ ਆਈ ਜਿਸ ਵਿੱਚ ਕੇਪੀਐਸ ਗਿੱਲ ਇੱਕ ਬਹੁਤ ਵੱਡਾ ਹੀਰੋ ਦੇ ਰੂਪ ਵਿੱਚ ਉੱਭਰ ਕੇ ਸਾਹਮਣੇ ਆਇਆ ਤੇ ਦੂਜੇ ਪਾਸੇ ਜਗਦੇਵ ਸਿੰਘ ਖੁੱਡੀਆਂ ਦੀ ਪਾਰਟੀ ਸਿਮਰਨਜੀਤ ਸਿੰਘ ਮਾਨ ਦੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਇਕੱਲੀਆਂ ਇਹਨਾਂ ਚੋਣਾਂ ਤੋਂ ਬਾਅਦ ਹੀ ਪੰਜਾਬ ਵਿੱਚ ਸਿਆਸੀ ਹਾਸ਼ੀਏ ਤੇ ਚਲੀ ਗਈ ਸੀ, ਜਿਸ ਕਾਰਨ ਜਥੇਦਾਰ ਜਗਦੇਵ ਸਿੰਘ ਖੁੱਡੀਆਂ ਦੀ ਮੌਤ ਸਿਰਫ ਇੱਕ ਪਹੇਲੀ ਬਣ ਕੇ ਰਹਿ ਗਈ। ਸੋ ਦੋਸਤੋ, ਇਹ ਸੀ ਪੰਜਾਬ ਦੇ ਇੱਕ ਮੌਜੂਦਾ MP ਜਥੇਦਾਰ ਜਗਦੇਵ ਸਿੰਘ ਖੁੱਡੀਆਂ ਦੀ ਮੌਤ ਦੀ ਅਸਲ ਕਹਾਣੀ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Punjab forty-seven ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।